ਹੋਇਆ ਕੀ ਕਿ ਉਹਨਾਂ ਨੂੰ ਹੀ ਕਤਲ ਕਰ ਦਿੱਤਾ ਗਿਆ, ਪਤਾ ਹੀ ਨਹੀਂ ਲੱਗਿਆ ਕਿ ਉਹ ਕਿੱਥੇ ਚਲੇ ਗਏ। ਮੈਂ ਇਹ ਸਮਝਦਾ ਵਾਂ ਕਿ ਇਸ ਦੇ ਉੱਤੇ ਇੱਕ ਬਾਇਓਪਿਕ ਬਣੀ ਹੈ ਜਿਹਦਾ ਨਾਂ ਹੈਗਾ Punjab 95। ਔਰ ਕਮਾਲ ਦੀ ਗੱਲ ਇਹ ਹੈ ਕਿ Central Board of Film Censor Board ਨੇ ਇਹਨਾਂ ਨੂੰ ਆਖਿਆ ਕਿ ਪਹਿਲੇ ਇਹਨਾਂ ਤੇ ਆਖਿਆ ਸੀਗਾ ਕਿ ਤੁਸੀਂ ਇਹਦੇ ਵਿੱਚ 85 ਕੱਟ ਲਗਾਓ, ਹੁਣ ਇਹਨਾਂ ਨੇ ਆਖ ਦਿੱਤਾ ਕਿ ਤੁਸੀਂ 85 ਨਹੀਂ, 120 ਕੱਟ ਲਗਾਓ ਔਰ ਤੁਸੀਂ ਇਸ ਫਿਲਮ ਦਾ ਨਾਮ ਵੀ ਚੇਂਜ ਕਰੋ। ਮੈਨੂੰ ਨਹੀਂ ਸਮਝ ਆ ਰਹੀ ਇਹ ਕੀ ਹੋ ਰਿਹਾ ਸਾਡੇ ਮੁਲਕ ਦੇ ਵਿੱਚ। ਇੱਥੇ ਇੱਕ ਐਸੀ ਸਟੋਰੀ ਹੈ, ਸਟੋਰੀ ਨਹੀਂ, ਐਸਾ ਕਤਲੇਆਮ ਹੈ ਜਿਸ ਨੂੰ ਨੰਗਾ ਇਹ ਪਿਕਚਰ ਕਰੇਗੀ, ਜਿਹਦੇ ਕਰਕੇ ਖਾਲੜਾ ਸਾਹਿਬ ਨੇ ਆਪਣੀ ਜਾਨ ਦਿੱਤੀ ਔਰ ਉਹਨਾਂ ਦੀ ਬਾਇਓਪਿਕ ਹੈ, ਉਹਨਾਂ ਦੇ ਨਾਂ ਨੂੰ ਚੇਂਜ ਕੀਤਾ ਜਾਵੇ, ਫਿਲਮ ਦੇ ਨਾਂ ਨੂੰ ਚੇਂਜ ਕੀਤਾ ਜਾਵੇ। ਮੈਨੂੰ ਨਹੀਂ ਸਮਝ ਆ ਰਿਹਾ ਕੀ ਹੋ ਰਿਹਾ। ਇੱਥੇ ਡਾਟਾ ਇਕੱਠਾ ਕੀਤਾ ਸੀ ਕਿ ਤਰਨ ਤਾਰਨ ਔਰ ਅੰਮ੍ਰਿਤਸਰ ਦਾ ਹੀ ਸਿਰਫ ਉਹਨਾਂ ਦੇ ਸ਼ਮਸ਼ਾਨ ਘਾਟ ਦੇ ਵਿੱਚ ਕਿੰਨੀਆਂ ਨਜਾਇਜ਼ ਲਾਸ਼ਾਂ ਦਾ, ਜਿਨ੍ਹਾਂ ਦਾ ਕੋਈ ਅਕਾਊਂਟ ਹੀ ਨਹੀਂ ਸੀ, ਉਹਨਾਂ ਦੇ ਸੰਸਕਾਰ ਹੋਏ ਨੇ। ਕਿੰਨੀਆਂ ਲਾਸ਼ਾਂ ਦਰਿਆਵਾਂ ਦੇ ਵਿੱਚ, ਹਰੀਕੇ ਪੱਤਨ ਤੋਂ ਲੈ ਕੇ ਤੇ ਦੂਜੇ ਦਰਿਆਵਾਂ ਦੇ ਵਿੱਚ ਪੁਲਿਸ ਵਾਲਿਆਂ ਨੇ ਮਾਰ-ਮਾਰ ਕੇ ਨੌਜਵਾਨਾਂ ਦੀਆਂ ਬਹਾ ਦਿੱਤੀਆਂ ਸੀਗੀਆਂ। ਮੇਰੇ ਹਿਸਾਬ ਨਾਲ ਇਸ ਮੁਲਕ ਦੇ ਵਿੱਚ ਫਿਰ ਮੈਂ ਅੱਜ ਆਖਾਂਗਾ ਕਿ ਦੋ ਸੈਟ ਆਫ ਲਾਅ ਨੇ, ਦੋ ਕਾਨੂੰਨ ਨੇ, ਕਿ ਇਸ ਮੁਲਕ ਦੇ ਵਿੱਚ ਤੁਸੀਂ ਕਸ਼ਮੀਰ ਫਾਈਲਸ ਚਲਾ ਸਕਦੇ ਹੋ, ਤੁਸੀਂ ਕੇਰਲਾ ਸਟੋਰੀ ਚਲਾ ਸਕਦੇ ਹੋ, ਤੁਸੀਂ ਮਹਾਤਮਾ ਗਾਂਧੀ ਤੇ ਫਿਲਮ ਬਣ ਸਕਦੀ ਹੈ, ਤੁਸੀਂ ਨਾਥੂਰਾਮ ਗੋਡਸੇ ਤੇ ਫਿਲਮ ਬਣ ਸਕਦੀ ਹੈ। ਕੰਗਨਾ ਰਣੌਤ ਦੀ ਫਿਲਮ ਆਈ ਹੈ, ਉਹ ਮਸਾਂ ਸੈਂਸਰ ਬੋਰਡ ਨੇ ਰੋਕੀ ਔਰ ਉਹਦੇ 'ਚ ਵੀ ਬੜੇ ਮਾਈਨਰ ਜਿਹੇ ਕੱਟਸ ਤੁਸੀਂ ਲਾ ਰਹੇ ਹੋ। ਮੈਂ ਤੁਲਨਾ ਕਰਨਾ ਚਾਹਾਂਗਾ ਖਾਲੜਾ ਸਾਹਿਬ ਦੀ, ਜਿਹੜੇ ਬਹੁਤ ਵੱਡੇ ਹਿਊਮਨ ਰਾਈਟਸ ਦੇ ਪੈਰੋਕਾਰ ਹੋਏ ਨੇ, ਜਿਨ੍ਹਾਂ ਨੇ ਕਾਲਿਆਂ ਨੂੰ ਸਲੇਵਰੀ ਦੇ ਅਗੇਂਸਟ ਇੱਕ ਲੜਾਈ ਲੜੀ ਸੀ, ਮਾਰਟਿਨ ਲੂਥਰ ਕਿੰਗ, ਜਿਨ੍ਹਾਂ ਦਾ ਵੀ ਕਤਲ ਅਮਰੀਕਾ ਦੇ ਵਿੱਚ ਕੀਤਾ ਗਿਆ ਸੀਗਾ। ਮੈਂ ਸਮਝਦਾ ਕਿ ਐਸੀ ਸਟੋਰੀ ਨੂੰ ਰੋਕਣਾ, ਇਸ ਨੂੰ ਦਬਾਣਾ, ਮੈਂ ਇਸ ਦੇ ਟੋਟਲ ਇਸ ਦੀ ਨਿਖੇਧੀ ਕਰਦਾ ਵਾਂ ਔਰ ਸੈਂਸਰ ਬੋਰਡ ਨੂੰ ਆਖਾਂਗਾ ਕਿ ਤੁਹਾਡਾ ਜਿਹੜਾ ਮਾਪਦੰਡ ਹੈ ਨਾ, ਉਹ ਸਾਰੀ ਪਿਕਚਰਾਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਹੈਗਾ। ਇਹ ਸਾਡਾ ਇਤਿਹਾਸ ਹੈ, ਇਸ ਨੂੰ ਸਾਹਮਣੇ ਆਉਣ ਤੋਂ ਤੁਸੀਂ ਰੋਕ ਨਹੀਂ ਪਾਓਗੇ ਔਰ ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਲਜੀਤ ਦੋਸਾਂਝ ਨੇ ਇੱਕ ਉੱਦਮ ਕੀਤਾ ਜਿਹਦਾ ਉਹਨਾਂ ਨੇ ਜਸਵੰਤ ਸਿੰਘ ਖਾਲੜਾ, ਜਿਹੜੇ ਹਿਊਮਨ ਰਾਈਟਸ ਐਕਟਿਵਿਸਟ ਸੀਗੇ, 25,000 ਨਾਜਾਇਜ਼ ਬੱਚਿਆਂ ਦੇ ਕਤਲ ਦਾ ਉਹਨਾਂ ਨੇ ਡਾਟਾ ਤਿਆਰ ਕੀਤਾ ਸੀਗਾ। ਔਰ ਫਿਰ ਡਾਟਾ ਤਿਆਰ ਕਰਕੇ ਹੋਇਆ ਕੀ ਕਿ ਉਹਨਾਂ ਨੂੰ ਹੀ ਕਤਲ ਕਰ ਦਿੱਤਾ ਗਿਆ, ਪਤਾ ਹੀ ਨਹੀਂ ਲੱਗਿਆ ਕਿ ਉਹ ਕਿੱਥੇ ਚਲੇ ਗਏ। ਮੈਂ ਇਹ ਸਮਝਦਾ ਵਾਂ ਕਿ ਇਸ ਦੇ ਉੱਤੇ ਇੱਕ ਬਾਇਓਪਿਕ ਬਣੀ ਹੈ ਜਿਹਦਾ ਨਾਂ ਹੈਗਾ Punjab 95। ਔਰ ਕਮਾਲ ਦੀ ਗੱਲ ਇਹ ਹੈ ਕਿ Central Board of Film Censor Board ਨੇ ਇਹਨਾਂ ਨੂੰ ਆਖਿਆ ਕਿ ਪਹਿਲੇ ਇਹਨਾਂ ਤੇ ਆਖਿਆ ਸੀਗਾ ਕਿ ਤੁਸੀਂ ਇਹਦੇ ਵਿੱਚ 85 ਕੱਟ ਲਗਾਓ, ਹੁਣ ਇਹਨਾਂ ਨੇ ਆਖ ਦਿੱਤਾ ਕਿ ਤੁਸੀਂ 85 ਨਹੀਂ, 120 ਕੱਟ ਲਗਾਓ ਔਰ ਤੁਸੀਂ ਇਸ ਫਿਲਮ ਦਾ ਨਾਮ ਵੀ ਚੇਂਜ ਕਰੋ। ਮੈਨੂੰ ਨਹੀਂ ਸਮਝ ਆ ਰਹੀ ਇਹ ਕੀ ਹੋ ਰਿਹਾ ਸਾਡੇ ਮੁਲਕ ਦੇ ਵਿੱਚ। ਇੱਥੇ ਇੱਕ ਐਸੀ ਸਟੋਰੀ ਹੈ, ਸਟੋਰੀ ਨਹੀਂ, ਐਸਾ ਕਤਲੇਆਮ ਹੈ ਜਿਸ ਨੂੰ ਨੰਗਾ ਇਹ ਪਿਕਚਰ ਕਰੇਗੀ, ਜਿਹਦੇ ਕਰਕੇ ਖਾਲੜਾ ਸਾਹਿਬ ਨੇ ਆਪਣੀ ਜਾਨ ਦਿੱਤੀ। ਔਰ ਉਹਨਾਂ ਦੀ ਬਾਇਓਪਿਕ ਹੈ, ਉਹਨਾਂ ਦੇ ਨਾਮ ਨੂੰ ਚੇਂਜ ਕੀਤਾ ਜਾਵੇ, ਫਿਲਮ ਦੇ ਨਾਮ ਨੂੰ ਚੇਂਜ ਕੀਤਾ ਜਾਵੇ। ਮੈਨੂੰ ਨਹੀਂ ਸਮਝ ਆ ਰਿਹਾ ਕੀ ਹੋ ਰਿਹਾ। ਇੱਥੇ ਡਾਟਾ ਇਕੱਠਾ ਕੀਤਾ ਸੀ ਕਿ ਤਰਨ ਤਾਰਨ ਔਰ ਅੰਮ੍ਰਿਤਸਰ ਦਾ ਹੀ ਸਿਰਫ ਉਹਨਾਂ ਦੇ ਸ਼ਮਸ਼ਾਨ ਘਾਟ ਦੇ ਵਿੱਚ ਕਿੰਨੀਆਂ ਨਾਜਾਇਜ਼ ਲਾਸ਼ਾਂ ਦਾ, ਜਿਨ੍ਹਾਂ ਦਾ ਕੋਈ ਅਕਾਊਂਟ ਹੀ ਨਹੀਂ ਸੀ, ਉਹਨਾਂ ਦੇ ਸੰਸਕਾਰ ਹੋਏ ਨੇ। ਕਿੰਨੀਆਂ ਲਾਸ਼ਾਂ ਦਰਿਆਵਾਂ ਦੇ ਵਿੱਚ, ਹਰੀਕੇ ਪੱਤਨ ਤੋਂ ਲੈ ਕੇ ਤੇ ਦੂਜੇ ਦਰਿਆਵਾਂ ਦੇ ਵਿੱਚ ਪੁਲਿਸ ਵਾਲਿਆਂ ਨੇ ਮਾਰ-ਮਾਰ ਕੇ ਨੌਜਵਾਨਾਂ ਦੀਆਂ ਬਹਾ ਦਿੱਤੀਆਂ ਸੀਗੀਆਂ। ਮੇਰੇ ਹਿਸਾਬ ਨਾਲ ਇਸ ਮੁਲਕ ਦੇ ਵਿੱਚ ਫਿਰ ਮੈਂ ਅੱਜ ਆਖਾਂਗਾ ਕਿ ਦੋ ਸੈਟ ਆਫ ਲਾਅ ਨੇ, ਦੋ ਕਾਨੂੰਨ ਨੇ, ਕਿ ਇਸ ਮੁਲਕ ਦੇ ਵਿੱਚ ਤੁਸੀਂ ਕਸ਼ਮੀਰ ਫਾਈਲਸ ਚਲਾ ਸਕਦੇ ਹੋ, ਤੁਸੀਂ ਕੇਰਲਾ ਸਟੋਰੀ ਚਲਾ ਸਕਦੇ ਹੋ, ਤੁਸੀਂ ਮਹਾਤਮਾ ਗਾਂਧੀ ਤੇ ਫਿਲਮ ਬਣ ਸਕਦੀ ਹੈ, ਤੁਸੀਂ ਨਾਥੂਰਾਮ ਗੋਡਸੇ ਤੇ ਫਿਲਮ ਬਣ ਸਕਦੀ ਹੈ। ਕੰਗਨਾ ਰਣੌਤ ਦੀ ਫਿਲਮ ਆਈ ਹੈ, ਉਹ ਮਸਾਂ ਸੈਂਸਰ ਬੋਰਡ ਨੇ ਰੋਕੀ ਔਰ ਉਹਦੇ 'ਚ ਵੀ ਬੜੇ ਮਾਈਨਰ ਜਿਹੇ ਕੱਟਸ ਤੁਸੀਂ ਲਾ ਰਹੇ ਹੋ। ਮੈਂ ਤੁਲਨਾ ਕਰਨਾ ਚਾਹਾਂਗਾ ਖਾਲੜਾ ਸਾਹਿਬ ਦੀ, ਜਿਹੜੇ ਬਹੁਤ ਵੱਡੇ ਹਿਊਮਨ ਰਾਈਟਸ ਦੇ ਪੈਰੋਕਾਰ ਹੋਏ ਨੇ, ਜਿਨ੍ਹਾਂ ਨੇ ਕਾਲਿਆਂ ਨੂੰ ਸਲੇਵਰੀ ਦੇ ਅਗੇਂਸਟ ਇੱਕ ਲੜਾਈ ਲੜੀ ਸੀ, ਮਾਰਟਿਨ ਲੂਥਰ ਕਿੰਗ, ਜਿਨ੍ਹਾਂ ਦਾ ਵੀ ਕਤਲ ਅਮਰੀਕਾ ਦੇ ਵਿੱਚ ਕੀਤਾ ਗਿਆ ਸੀਗਾ। ਮੈਂ ਸਮਝਦਾ ਕਿ ਐਸੀ ਸਟੋਰੀ ਨੂੰ ਰੋਕਣਾ, ਇਸ ਨੂੰ ਦਬਾਣਾ, ਮੈਂ ਇਸ ਦੇ ਟੋਟਲ ਇਸ ਦੀ ਨਿਖੇਧੀ ਕਰਦਾ ਵਾਂ ਔਰ ਸੈਂਸਰ ਬੋਰਡ ਨੂੰ ਆਖਾਂਗਾ ਕਿ ਤੁਹਾਡਾ ਜਿਹੜਾ ਮਾਪਦੰਡ ਹੈ ਨਾ, ਉਹ ਸਾਰੀ ਪਿਕਚਰਾਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਹੈਗਾ। ਇਹ ਸਾਡਾ ਇਤਿਹਾਸ ਹੈ, ਇਸ ਨੂੰ ਸਾਹਮਣੇ ਆਉਣ ਤੋਂ ਤੁਸੀਂ ਰੋਕ ਨਹੀਂ ਪਾਓਗੇ ਔਰ ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਲਜੀਤ ਦੋਸਾਂਝ ਨੇ ਇੱਕ ਉੱਦਮ ਕੀਤਾ ਜਿਹਦਾ ਉਹਨਾਂ ਨੇ ਜਸਵੰਤ ਸਿੰਘ ਖਾਲੜਾ, ਜਿਹੜੇ ਹਿਊਮਨ ਰਾਈਟਸ ਐਕਟਿਵਿਸਟ ਸੀਗੇ, 25,000 ਨਾਜਾਇਜ਼ ਬੱਚਿਆਂ ਦੇ ਕਤਲ ਦਾ ਉਹਨਾਂ ਨੇ ਡਾਟਾ ਤਿਆਰ ਕੀਤਾ ਸੀਗਾ। ਔਰ ਫਿਰ ਡਾਟਾ ਤਿਆਰ ਕਰਕੇ ਹੋਇਆ ਕੀ ਕਿ ਉਹਨਾਂ ਨੂੰ ਹੀ ਕਤਲ ਕਰ ਦਿੱਤਾ ਗਿਆ, ਪਤਾ ਹੀ ਨਹੀਂ ਲੱਗਿਆ ਕਿ ਉਹ ਕਿੱਥੇ ਚਲੇ ਗਏ। ਮੈਂ ਇਹ ਸਮਝਦਾ ਵਾਂ ਕਿ ਇਸ ਦੇ ਉੱਤੇ ਇੱਕ ਬਾਇਓਪਿਕ ਬਣੀ ਹੈ ਜਿਹਦਾ ਨਾਂ ਹੈਗਾ Punjab 95। ਔਰ ਕਮਾਲ ਦੀ ਗੱਲ ਇਹ ਹੈ ਕਿ Central Board of Film Censor Board ਨੇ ਇਹਨਾਂ ਨੂੰ ਆਖਿਆ ਕਿ ਪਹਿਲੇ ਇਹਨਾਂ ਤੇ ਆਖਿਆ ਸੀਗਾ ਕਿ ਤੁਸੀਂ ਇਹਦੇ ਵਿੱਚ 85 ਕੱਟ ਲਗਾਓ, ਹੁਣ ਇਹਨਾਂ ਨੇ ਆਖ ਦਿੱਤਾ ਕਿ ਤੁਸੀਂ 85 ਨਹੀਂ, 120 ਕੱਟ ਲਗਾਓ ਔਰ ਤੁਸੀਂ ਇਸ ਫਿਲਮ ਦਾ ਨਾਮ ਵੀ ਚੇਂਜ ਕਰੋ। ਮੈਨੂੰ ਨਹੀਂ ਸਮਝ ਆ ਰਹੀ ਇਹ ਕੀ ਹੋ ਰਿਹਾ ਸਾਡੇ ਮੁਲਕ ਦੇ ਵਿੱਚ। ਇੱਥੇ ਇੱਕ ਐਸੀ ਸਟੋਰੀ ਹੈ, ਸਟੋਰੀ ਨਹੀਂ, ਐਸਾ ਕਤਲੇਆਮ ਹੈ ਜਿਸ ਨੂੰ ਨੰਗਾ ਇਹ ਪਿਕਚਰ ਕਰੇਗੀ, ਜਿਹਦੇ ਕਰਕੇ ਖਾਲੜਾ ਸਾਹਿਬ ਨੇ ਆਪਣੀ ਜਾਨ ਦਿੱਤੀ ਔਰ ਉਹਨਾਂ ਦੀ ਬਾਇਓਪਿਕ ਹੈ, ਉਹਨਾਂ ਦੇ ਨਾਂ ਨੂੰ ਚੇਂਜ ਕੀਤਾ ਜਾਵੇ, ਫਿਲਮ ਦੇ ਨਾਂ ਨੂੰ ਚੇਂਜ ਕੀਤਾ ਜਾਵੇ। ਮੈਨੂੰ ਨਹੀਂ ਸਮਝ ਆ ਰਿਹਾ ਕੀ ਹੋ ਰਿਹਾ। ਇੱਥੇ ਡਾਟਾ ਇਕੱਠਾ ਕੀਤਾ ਸੀ ਕਿ ਤਰਨ ਤਾਰਨ ਔਰ ਅੰਮ੍ਰਿਤਸਰ ਦਾ ਹੀ ਸਿਰਫ ਉਹਨਾਂ ਦੇ ਸ਼ਮਸ਼ਾਨ ਘਾਟ ਦੇ ਵਿੱਚ ਕਿੰਨੀਆਂ ਨਜਾਇਜ਼ ਲਾਸ਼ਾਂ ਦਾ, ਜਿਨ੍ਹਾਂ ਦਾ ਕੋਈ ਅਕਾਊਂਟ ਹੀ ਨਹੀਂ ਸੀ, ਉਹਨਾਂ ਦੇ ਸੰਸਕਾਰ ਹੋਏ ਨੇ। ਕਿੰਨੀਆਂ ਲਾਸ਼ਾਂ ਦਰਿਆਵਾਂ ਦੇ ਵਿੱਚ, ਹਰੀਕੇ ਪੱਤਨ ਤੋਂ ਲੈ ਕੇ ਤੇ ਦੂਜੇ ਦਰਿਆਵਾਂ ਦੇ ਵਿੱਚ ਪੁਲਿਸ ਵਾਲਿਆਂ ਨੇ ਮਾਰ-ਮਾਰ ਕੇ ਨੌਜਵਾਨਾਂ ਦੀਆਂ ਬਹਾ ਦਿੱਤੀਆਂ ਸੀਗੀਆਂ। ਮੇਰੇ ਹਿਸਾਬ ਨਾਲ ਇਸ ਮੁਲਕ ਦੇ ਵਿੱਚ ਫਿਰ ਮੈਂ ਅੱਜ ਆਖਾਂਗਾ ਕਿ ਦੋ ਸੈਟ ਆਫ ਲਾਅ ਨੇ, ਦੋ ਕਾਨੂੰਨ ਨੇ, ਕਿ ਇਸ ਮੁਲਕ ਦੇ ਵਿੱਚ ਤੁਸੀਂ ਕਸ਼ਮੀਰ ਫਾਈਲਸ ਚਲਾ ਸਕਦੇ ਹੋ, ਤੁਸੀਂ ਕੇਰਲਾ ਸਟੋਰੀ ਚਲਾ ਸਕਦੇ ਹੋ, ਤੁਸੀਂ ਮਹਾਤਮਾ ਗਾਂਧੀ ਤੇ ਫਿਲਮ ਬਣ ਸਕਦੀ ਹੈ, ਤੁਸੀਂ ਨਾਥੂਰਾਮ ਗੋਡਸੇ ਤੇ ਫਿਲਮ ਬਣ ਸਕਦੀ ਹੈ। ਕੰਗਨਾ ਰਣੌਤ ਦੀ ਫਿਲਮ ਆਈ ਹੈ, ਉਹ ਮਸਾਂ ਸੈਂਸਰ ਬੋਰਡ ਨੇ ਰੋਕੀ ਔਰ ਉਹਦੇ 'ਚ ਵੀ ਬੜੇ ਮਾਈਨਰ ਜਿਹੇ ਕੱਟਸ ਤੁਸੀਂ ਲਾ ਰਹੇ ਹੋ। ਮੈਂ ਤੁਲਨਾ ਕਰਨਾ ਚਾਹਾਂਗਾ ਖਾਲੜਾ ਸਾਹਿਬ ਦੀ, ਜਿਹੜੇ ਬਹੁਤ ਵੱਡੇ ਹਿਊਮਨ ਰਾਈਟਸ ਦੇ ਪੈਰੋਕਾਰ ਹੋਏ ਨੇ, ਜਿਨ੍ਹਾਂ ਨੇ ਕਾਲਿਆਂ ਨੂੰ ਸਲੇਵਰੀ ਦੇ ਅਗੇਂਸਟ ਇੱਕ ਲੜਾਈ ਲੜੀ ਸੀ, ਮਾਰਟਿਨ ਲੂਥਰ ਕਿੰਗ, ਜਿਨ੍ਹਾਂ ਦਾ ਵੀ ਕਤਲ ਅਮਰੀਕਾ ਦੇ ਵਿੱਚ ਕੀਤਾ ਗਿਆ ਸੀਗਾ। ਮੈਂ ਸਮਝਦਾ ਕਿ ਐਸੀ ਸਟੋਰੀ ਨੂੰ ਰੋਕਣਾ, ਇਸ ਨੂੰ ਦਬਾਣਾ, ਮੈਂ ਇਸ ਦੇ ਟੋਟਲ ਇਸ ਦੀ ਨਿਖੇਧੀ ਕਰਦਾ ਵਾਂ ਔਰ ਸੈਂਸਰ ਬੋਰਡ ਨੂੰ ਆਖਾਂਗਾ ਕਿ ਤੁਹਾਡਾ ਜਿਹੜਾ ਮਾਪਦੰਡ ਹੈ ਨਾ, ਉਹ ਸਾਰੀ ਪਿਕਚਰਾਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਹੈਗਾ। ਇਹ ਸਾਡਾ ਇਤਿਹਾਸ ਹੈ, ਇਸ ਨੂੰ ਸਾਹਮਣੇ ਆਉਣ ਤੋਂ ਤੁਸੀਂ ਰੋਕ ਨਹੀਂ ਪਾਓਗੇ ਔਰ ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਲਜੀਤ ਦੋਸਾਂਝ ਨੇ ਇੱਕ ਉੱਦਮ ਕੀਤਾ ਜਿਹਦਾ ਉਹਨਾਂ ਨੇ ਜਸਵੰਤ ਸਿੰਘ ਖਾਲੜਾ, ਜਿਹੜੇ ਹਿਊਮਨ ਰਾਈਟਸ ਐਕਟਿਵਿਸਟ ਸੀਗੇ, 25,000 ਨਾਜਾਇਜ਼ ਬੱਚਿਆਂ ਦੇ ਕਤਲ ਦਾ ਉਹਨਾਂ ਨੇ ਡਾਟਾ ਤਿਆਰ ਕੀਤਾ ਸੀਗਾ। ਔਰ ਫਿਰ ਡਾਟਾ ਤਿਆਰ ਕਰਕੇ ਹੋਇਆ ਕੀ ਕਿ ਉਹਨਾਂ ਨੂੰ ਹੀ ਕਤਲ ਕਰ ਦਿੱਤਾ ਗਿਆ, ਪਤਾ ਹੀ ਨਹੀਂ ਲੱਗਿਆ ਕਿ ਉਹ ਕਿੱਥੇ ਚਲੇ ਗਏ। ਮੈਂ ਇਹ ਸਮਝਦਾ ਵਾਂ ਕਿ ਇਸ ਦੇ ਉੱਤੇ ਇੱਕ ਬਾਇਓਪਿਕ ਬਣੀ ਹੈ ਜਿਹਦਾ ਨਾਂ ਹੈਗਾ Punjab 95। ਔਰ ਕਮਾਲ ਦੀ ਗੱਲ ਇਹ ਹੈ ਕਿ Central Board of Film Censor Board ਨੇ ਇਹਨਾਂ ਨੂੰ ਆਖਿਆ ਹੈ ਕਿ ਪਹਿਲੇ ਇਹਨਾਂ ਤੇ ਆਖਿਆ ਸੀਗਾ ਕਿ ਤੁਸੀਂ ਇਹਦੇ ਵਿੱਚ 85 ਕੱਟ ਲਗਾਓ, ਹੁਣ ਇਹਨਾਂ ਨੇ ਆਖ ਦਿੱਤਾ ਕਿ ਤੁਸੀਂ 85 ਨਹੀਂ, 120 ਕੱਟ ਲਗਾਓ ਔਰ ਤੁਸੀਂ ਇਸ ਫਿਲਮ ਦਾ ਨਾਮ ਵੀ ਚੇਂਜ ਕਰੋ। ਮੈਨੂੰ ਨਹੀਂ ਸਮਝ ਆ ਰਹੀ ਇਹ ਕੀ ਹੋ ਰਿਹਾ ਸਾਡੇ ਮੁਲਕ ਦੇ ਵਿੱਚ। ਇੱਥੇ ਇੱਕ ਐਸੀ ਸਟੋਰੀ ਹੈ, ਸਟੋਰੀ ਨਹੀਂ, ਐਸਾ ਕਤਲੇਆਮ ਹੈ ਜਿਸ ਨੂੰ ਨੰਗਾ ਇਹ ਪਿਕਚਰ ਕਰੇਗੀ, ਜਿਹਦੇ ਕਰਕੇ ਖਾਲੜਾ ਸਾਹਿਬ ਨੇ ਆਪਣੀ ਜਾਨ ਦਿੱਤੀ ਔਰ ਉਹਨਾਂ ਦੀ ਬਾਇਓਪਿਕ ਹੈ, ਉਹਨਾਂ ਦੇ ਨਾਂ ਨੂੰ ਚੇਂਜ ਕੀਤਾ ਜਾਵੇ, ਫਿਲਮ ਦੇ ਨਾਂ ਨੂੰ ਚੇਂਜ ਕੀਤਾ ਜਾਵੇ। ਮੈਨੂੰ ਨਹੀਂ ਸਮਝ ਆ ਰਿਹਾ ਕੀ ਹੋ ਰਿਹਾ। ਇੱਥੇ ਡਾਟਾ ਇਕੱਠਾ ਕੀਤਾ ਸੀ ਕਿ ਤਰਨ ਤਾਰਨ ਔਰ ਅੰਮ੍ਰਿਤਸਰ ਦਾ ਹੀ ਸਿਰਫ ਉਹਨਾਂ ਦੇ ਸ਼ਮਸ਼ਾਨ ਘਾਟ ਦੇ ਵਿੱਚ ਕਿੰਨੀਆਂ ਨਾਜਾਇਜ਼ ਲਾਸ਼ਾਂ ਦਾ, ਜਿਨ੍ਹਾਂ ਦਾ ਕੋਈ ਅਕਾਊਂਟ ਹੀ ਨਹੀਂ ਸੀ, ਉਹਨਾਂ ਦੇ ਸੰਸਕਾਰ ਹੋਏ ਨੇ। ਕਿੰਨੀਆਂ ਲਾਸ਼ਾਂ ਦਰਿਆਵਾਂ ਦੇ ਵਿੱਚ, ਹਰੀਕੇ ਪੱਤਨ ਤੋਂ ਲੈ ਕੇ ਤੇ ਦੂਜੇ ਦਰਿਆਵਾਂ ਦੇ ਵਿੱਚ ਪੁਲਿਸ ਵਾਲਿਆਂ ਨੇ ਮਾਰ-ਮਾਰ ਕੇ ਨੌਜਵਾਨਾਂ ਦੀਆਂ ਬਹਾ ਦਿੱਤੀਆਂ ਸੀਗੀਆਂ। ਮੇਰੇ ਹਿਸਾਬ ਨਾਲ ਇਸ ਮੁਲਕ ਦੇ ਵਿੱਚ ਫਿਰ ਮੈਂ ਅੱਜ ਆਖਾਂਗਾ ਕਿ ਦੋ ਸੈਟ ਆਫ ਲਾਅ ਨੇ, ਦੋ ਕਾਨੂੰਨ ਨੇ, ਕਿ ਇਸ ਮੁਲਕ ਦੇ ਵਿੱਚ ਤੁਸੀਂ ਕਸ਼ਮੀਰ ਫਾਈਲਸ ਚਲਾ ਸਕਦੇ ਹੋ, ਤੁਸੀਂ ਕੇਰਲਾ ਸਟੋਰੀ ਚਲਾ ਸਕਦੇ ਹੋ, ਤੁਸੀਂ ਮਹਾਤਮਾ ਗਾਂਧੀ ਤੇ ਫਿਲਮ ਬਣ ਸਕਦੀ ਹੈ, ਤੁਸੀਂ ਨਾਥੂਰਾਮ ਗੋਡਸੇ ਤੇ ਫਿਲਮ ਬਣ ਸਕਦੀ ਹੈ। ਕੰਗਨਾ ਰਣੌਤ ਦੀ ਫਿਲਮ ਆਈ ਹੈ, ਉਹ ਮਸਾਂ ਸੈਂਸਰ ਬੋਰਡ ਨੇ ਰੋਕੀ ਔਰ ਉਹਦੇ 'ਚ ਵੀ ਬੜੇ ਮਾਈਨਰ ਜਿਹੇ ਕੱਟਸ ਤੁਸੀਂ ਲਾ ਰਹੇ ਹੋ। ਮੈਂ ਤੁਲਨਾ ਕਰਨਾ ਚਾਹਾਂਗਾ ਖਾਲੜਾ ਸਾਹਿਬ ਦੀ, ਜਿਹੜੇ ਬਹੁਤ ਵੱਡੇ ਹਿਊਮਨ ਰਾਈਟਸ ਦੇ ਪੈਰੋਕਾਰ ਹੋਏ ਨੇ, ਜਿਨ੍ਹਾਂ ਨੇ ਕਾਲਿਆਂ ਨੂੰ ਸਲੇਵਰੀ ਦੇ ਅਗੇਂਸਟ ਇੱਕ ਲੜਾਈ ਲੜੀ ਸੀ, ਮਾਰਟਿਨ ਲੂਥਰ ਕਿੰਗ, ਜਿਨ੍ਹਾਂ ਦਾ ਵੀ ਕਤਲ ਅਮਰੀਕਾ ਦੇ ਵਿੱਚ ਕੀਤਾ ਗਿਆ ਸੀਗਾ। ਮੈਂ ਸਮਝਦਾ ਕਿ ਐਸੀ ਸਟੋਰੀ ਨੂੰ ਰੋਕਣਾ, ਇਸ ਨੂੰ ਦਬਾਣਾ, ਮੈਂ ਇਸ ਦੇ ਟੋਟਲ ਇਸ ਦੀ ਨਿਖੇਧੀ ਕਰਦਾ ਵਾਂ ਔਰ ਸੈਂਸਰ ਬੋਰਡ ਨੂੰ ਆਖਾਂਗਾ ਕਿ ਤੁਹਾਡਾ ਜਿਹੜਾ ਮਾਪਦੰਡ ਹੈ ਨਾ, ਉਹ ਸਾਰੀ ਪਿਕਚਰਾਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਹੈਗਾ। ਇਹ ਸਾਡਾ ਇਤਿਹਾਸ ਹੈ, ਇਸ ਨੂੰ ਸਾਹਮਣੇ ਆਉਣ ਤੋਂ ਤੁਸੀਂ ਰੋਕ ਨਹੀਂ ਪਾਓਗੇ ਔਰ ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਲਜੀਤ ਦੋਸਾਂਝ ਨੇ ਇੱਕ ਉੱਦਮ ਕੀਤਾ ਜਿਹਦਾ ਉਹਨਾਂ ਨੇ ਜਸਵੰਤ ਸਿੰਘ ਖਾਲੜਾ, ਜਿਹੜੇ ਹਿਊਮਨ ਰਾਈਟਸ ਐਕਟਿਵਿਸਟ ਸੀਗੇ, 25,000 ਨਾਜਾਇਜ਼ ਬੱਚਿਆਂ ਦੇ ਕਤਲ ਤਿਆਰ ਕੀਤਾ ਸੀਗਾ। ਔਰ ਫਿਰ ਡਾਟਾ ਤਿਆਰ ਕਰਕੇ ਹੋਇਆ ਕੀ ਕਿ ਉਹਨਾਂ ਨੂੰ ਹੀ ਕਤਲ ਕਰ ਦਿੱਤਾ ਗਿਆ, ਪਤਾ ਹੀ ਨਹੀਂ ਲੱਗਿਆ ਕਿ ਉਹ ਕਿੱਥੇ ਚਲੇ ਗਏ। ਮੈਂ ਇਹ ਸਮਝਦਾ ਵਾਂ ਕਿ ਇਸ ਦੇ ਉੱਤੇ ਇੱਕ ਬਾਇਓਪਿਕ ਬਣੀ ਹੈ ਜਿਹਦਾ ਨਾਂ ਹੈਗਾ Punjab 95। ਔਰ ਕਮਾਲ ਦੀ ਗੱਲ ਇਹ ਹੈ ਕਿ Central Board of Film Censor Board ਨੇ ਇਹਨਾਂ ਨੂੰ ਆਖਿਆ ਕਿ ਪਹਿਲੇ ਇਹਨਾਂ ਤੇ ਆਖਿਆ ਸੀਗਾ ਕਿ ਤੁਸੀਂ ਇਹਦੇ ਵਿੱਚ 85 ਕੱਟ ਲਗਾਓ, ਹੁਣ ਇਹਨਾਂ ਨੇ ਆਖ ਦਿੱਤਾ ਕਿ ਤੁਸੀਂ 85 ਨਹੀਂ, 120 ਕੱਟ ਲਗਾਓ ਔਰ ਤੁਸੀਂ ਇਸ ਫਿਲਮ ਦਾ ਨਾਮ ਵੀ ਚੇਂਜ ਕਰੋ। ਮੈਨੂੰ ਨਹੀਂ ਸਮਝ ਆ ਰਹੀ ਇਹ ਕੀ ਹੋ ਰਿਹਾ ਸਾਡੇ ਮੁਲਕ ਦੇ ਵਿੱਚ। ਇੱਥੇ ਇੱਕ ਐਸੀ ਸਟੋਰੀ ਹੈ, ਸਟੋਰੀ ਨਹੀਂ, ਐਸਾ ਕਤਲੇਆਮ ਹੈ ਜਿਸ ਨੂੰ ਨੰਗਾ ਇਹ ਪਿਕਚਰ ਕਰੇਗੀ, ਜਿਹਦੇ ਕਰਕੇ ਖਾਲੜਾ ਸਾਹਿਬ ਨੇ ਆਪਣੀ ਜਾਨ ਦਿੱਤੀ ਔਰ ਉਹਨਾਂ ਦੀ ਬਾਇਓਪਿਕ ਹੈ, ਉਹਨਾਂ ਦੇ ਨਾਂ ਨੂੰ ਚੇਂਜ ਕੀਤਾ ਜਾਵੇ, ਫਿਲਮ ਦੇ ਨਾਂ ਨੂੰ ਚੇਂਜ ਕੀਤਾ ਜਾਵੇ। ਮੈਨੂੰ ਨਹੀਂ ਸਮਝ ਆ ਰਿਹਾ ਕੀ ਹੋ ਰਿਹਾ। ਇੱਥੇ ਡਾਟਾ ਇਕੱਠਾ ਕੀਤਾ ਸੀ ਕਿ ਤਰਨ ਤਾਰਨ ਔਰ ਅੰਮ੍ਰਿਤਸਰ ਦਾ ਹੀ ਸਿਰਫ ਉਹਨਾਂ ਦੇ ਸ਼ਮਸ਼ਾਨ ਘਾਟ ਦੇ ਵਿੱਚ ਕਿੰਨੀਆਂ ਨਾਜਾਇਜ਼ ਲਾਸ਼ਾਂ ਦਾ, ਜਿਨ੍ਹਾਂ ਦਾ ਕੋਈ ਅਕਾਊਂਟ ਹੀ ਨਹੀਂ ਸੀ, ਉਹਨਾਂ ਦੇ ਸੰਸਕਾਰ ਹੋਏ ਨੇ। ਕਿੰਨੀਆਂ ਲਾਸ਼ਾਂ ਦਰਿਆਵਾਂ ਦੇ ਵਿੱਚ, ਹਰੀਕੇ ਪੱਤਨ ਤੋਂ ਲੈ ਕੇ ਤੇ ਦੂਜੇ ਦਰਿਆਵਾਂ ਦੇ ਵਿੱਚ ਪੁਲਿਸ ਵਾਲਿਆਂ ਨੇ ਮਾਰ-ਮਾਰ ਕੇ ਨੌਜਵਾਨਾਂ ਦੀਆਂ ਬਹਾ ਦਿੱਤੀਆਂ ਸੀਗੀਆਂ। ਮੇਰੇ ਹਿਸਾਬ ਨਾਲ ਇਸ ਮੁਲਕ ਦੇ ਵਿੱਚ ਫਿਰ ਮੈਂ ਅੱਜ ਆਖਾਂਗਾ ਕਿ ਦੋ ਸੈਟ ਆਫ ਲਾਅ ਨੇ, ਦੋ ਕਾਨੂੰਨ ਨੇ, ਕਿ ਇਸ ਮੁਲਕ ਦੇ ਵਿੱਚ ਤੁਸੀਂ ਕਸ਼ਮੀਰ ਫਾਈਲਸ ਚਲਾ ਸਕਦੇ ਹੋ, ਤੁਸੀਂ ਕੇਰਲਾ ਸਟੋਰੀ।